ਦੀ ਮਾਣ ਮਰਿਆਦਾ ਜਿਹੜੀ ਆ ਉਹ ਕਾਇਮ ਰੱਖਣੀ ਹੈ, ਜਿਵੇਂ ਪਹਿਲਾਂ ਤੋਂ ਲੈ ਕੇ ਨਿਹੰਗ ਸਿੰਘ ਫੌਜਾਂ ਡਟੀਆਂ ਰਹੀਆਂ ਨੇ। ਮੰਨ ਰਿਹਾ ਤੇ ਸਿੰਘ ਸਾਹਿਬਾਂ ਨੂੰ ਚਾਹੀਦਾ ਤੁਰੰਤ ਜਿਹੜਾ ਉਹਨਾਂ ਨੂੰ ਛੇਕ ਕੇ ਹੁਕਮ ਕਰਨ। ਜਦੋਂ ਤੱਕ ਉਹ ਹੁਕਮਨਾਮੇ ਦੀ ਆ ਕੇ ਮਾਫੀ ਨਹੀਂ ਮੰਗਦੇ, ਉਦੋਂ ਤੱਕ ਜਿਹੜਾ ਆਪਣੇ ਉਹਨਾਂ ਨੂੰ ਛੇਕਿਆ ਜਾਂਦਾ ਹੈ। ਪ੍ਰੈਸ਼ਰ ਨਹੀਂ ਕੋਈ ਪਾ ਸਕਦਾ ਸਿੰਘ ਸਾਹਿਬਾਂ ਤੇ। ਜਥੇਦਾਰ ਨਿਹੰਗ ਸਿੰਘ ਫੌਜਾਂ ਹੁੰਦੀਆਂ ਸੀ ਤੇ ਉਦੋਂ ਕੋਈ ਵੀ ਇਹੋ ਜਿਹੀ ਗੱਲ ਕਦੇ ਸਾਹਮਣੇ ਨਹੀਂ ਸੀ ਆਈ, ਕੋਈ ਬੇਅਦਬੀ ਵਾਲੀ ਕੋਈ ਵੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਕਮ ਕਰ ਦੇਣ ਤੇ ਦੂਜੇ ਦਿਨ ਹੀ ਸਰਬੱਤ ਖਾਲਸਾ ਹੋ ਜਾਊਗਾ। ਉਹ ਤੇ ਇਹਨਾਂ ਨੇ ਇਹ ਤੇ ਆਪਣੀ ਹੁਣ ਜੁਰਤ ਵਰਤਣੀ ਚਾਹੀਦੀ ਹੈ, ਜਿਵੇਂ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਨੇ ਵਰਤੀ ਸੀ।
ਜ਼ਿਆਦਾ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਕੁਝ ਸਿਆਸੀ ਪਾਰਟੀਆਂ ਵੱਲੋਂ, ਕਿਵੇਂ ਦੇਖਦੇ ਹੋ ਇਸ ਮੁੱਦੇ ਨੂੰ?
ਉਹ ਤਾਂ ਹੁਣ ਮੈਂ ਸਾਰਾ ਕੁਝ ਕਹਿ ਹੀ ਦਿੱਤਾ। ਉਹ ਤਾਂ ਸਾਰੇ ਅਸੀਂ ਨਾਲ ਹੀ ਆ ਉਹਨਾਂ ਦੇ, ਸਿੰਘ ਸਾਹਿਬਾਂ ਦੇ। ਉਹ ਕਰੀ ਜਾਣ ਜੋ ਕਰਨਾ ਉਹਨਾਂ ਨੇ ਆਪਣਾ ਕਰਨਾ, ਪਰ ਜੋ ਸਾਡਾ ਕੰਮ ਹੈ ਨਿਹੰਗ ਸਿੰਘ ਜਥੇਬੰਦੀਆਂ ਦਾ, ਅਸੀਂ ਸਿੰਘ ਸਾਹਿਬਾਂ ਦੀ ਮਾਣ ਮਰਿਆਦਾ ਜਿਹੜੀ ਆ ਉਹ ਕਾਇਮ ਰੱਖਣੀ ਹੈ, ਜਿਵੇਂ ਪਹਿਲਾਂ ਤੋਂ ਲੈ ਕੇ ਨਿਹੰਗ ਸਿੰਘ ਫੌਜਾਂ ਡਟੀਆਂ ਰਹੀਆਂ ਨੇ। ਪਰ ਜੇ ਜਦੋਂ ਆਪ ਹੀ ਕੋਈ ਚਲਿਆ ਜਾਵੇ, ਉਹਦਾ ਅਸੀਂ ਵੀ ਕੀ ਕਰ ਸਕਦੇ ਹਾਂ? ਹੁਣ ਮੈਂ ਇੱਥੋਂ ਆਪਣੇ ਲੈ ਕੇ ਮੈਂ ਚਲਿਆ ਜਾਵਾਂ, ਮੈਂ ਨਹੀਂ ਜਥੇਦਾਰੀ ਕਰਨੀ, ਉਹਦੇ ਵਾਸਤੇ ਫਿਰ ਅਸੀਂ ਹੁਣ ਕਿਹਦੇ ਨਾਲ ਲੜੀਏ, ਹਨਾ? ਉਦੋਂ ਤੱਕ ਹੀ ਲੜ ਸਕਦੇ ਆ ਨਾ ਜੇ ਕਾਇਮ ਨੇ। ਜਿਹੜਾ ਇਹ ਕਰ ਰਿਹਾ ਹੈ, ਫਰਜ਼ ਕਰੋ ਜੇ ਉਹ ਨਹੀਂ ਹੁਕਮ ਮੰਨ ਰਿਹਾ, ਤੇ ਸਿੰਘ ਸਾਹਿਬਾਂ ਨੂੰ ਚਾਹੀਦਾ ਤੁਰੰਤ ਜਿਹੜਾ ਉਹਨਾਂ ਨੂੰ ਛੇਕ ਕੇ ਹੁਕਮ ਕਰਨ। ਜਦੋਂ ਤੱਕ ਉਹ ਹੁਕਮਨਾਮੇ ਦੀ ਆ ਕੇ ਮਾਫੀ ਨਹੀਂ ਮੰਗਦੇ, ਉਦੋਂ ਤੱਕ ਜਿਹੜਾ ਆਪਣੇ ਉਹਨਾਂ ਨੂੰ ਛੇਕਿਆ ਜਾਂਦਾ ਹੈ।
ਦੋ ਦਸੰਬਰ ਦੇ ਫੈਸਲੇ ਨੂੰ ਲੈ ਕੇ ਸਿੰਘ ਸਾਹਿਬਾਂ ਤੇ ਕਾਫੀ ਪ੍ਰੈਸ਼ਰ ਪਾਇਆ ਜਾ ਰਿਹਾ, ਕਿਵੇਂ ਦੇਖਦੇ ਹੋ ਇਸ ਮੁੱਦੇ ਨੂੰ?
ਪ੍ਰੈਸ਼ਰ ਨਹੀਂ ਕੋਈ ਪਾ ਸਕਦਾ ਸਿੰਘ ਸਾਹਿਬਾਂ ਤੇ। ਉਹ ਸਿੰਘ ਸਾਹਿਬਾਂ ਨੂੰ ਮੈਂ ਪਹਿਲਾਂ ਹੀ ਕਹਿ ਦਿੱਤੀ, ਬੇਨਤੀ ਹੈ ਸਿੰਘ ਸਾਹਿਬਾਂ ਨੂੰ, ਪਰ ਤਰੀਕ ਨਾ ਬਦਲਣ ਬਾ ਇੱਕ ਵਾਰੀ ਜੋ ਹੁਕਮ ਹੋਏ ਉਹਨੂੰ ਲਾਗੂ ਕਰਾਉਣ ਬਸ।
ਜਥੇਦਾਰ ਸਾਹਿਬ, ਆਪ ਜੀ ਨੇ ਹੁਣੇ ਜ਼ਿਕਰ ਕੀਤਾ ਵੀ ਪਿਛਲੇ ਸਮਿਆਂ ਦੇ ਵਿੱਚ ਆਪਣੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਦਸ ਜਥੇਦਾਰ ਸਾਹਿਬਾਨ ਸੇਵਾ ਕਰਦੇ ਰਹੇ ਆ।
ਬਿਲਕੁਲ ਜੀ।
ਜਦੋਂ ਦੀ ਸ਼੍ਰੋਮਣੀ ਕਮੇਟੀ ਹੋਂਦ ਚ ਆਈ ਆ, ਹੁਣ ਕਿਸੇ ਨਿਹੰਗ ਸਿੰਘ ਜਥੇਬੰਦੀ ਦੇ ਮੁਖੀ ਨੂੰ ਜਾਂ ਜਥੇਦਾਰੀ ਕਿਉਂ ਨਹੀਂ ਮਿਲੀ?
ਇਹ ਇਹ ਹੈ ਜੀ, ਉਦੋਂ ਹੁੰਦੀ ਸੀ ਇੱਕ ਆਪਣੇ ਚੋਣ ਨਹੀਂ ਸੀ ਹੁੰਦੀ ਉਦੋਂ, ਸਰਬੱਤ ਖਾਲਸਾ ਜਿਹੜਾ ਉਹਦੀ ਸਾਜਨਾ ਜਿਹੜੀ ਆ ਉਹਦੇ ਵਿੱਚ ਜਿਹੜਾ ਜਥੇਦਾਰ ਦਾ ਸੀ ਤੇ ਉਹ ਧਾਰਮਿਕ ਤੌਰ ਤੇ ਹੁੰਦਾ ਸੀ ਸਾਰਾ ਕੁਝ। ਹੁਣ ਇਹ ਸਿਆਸੀ ਆਪਣੇ ਜਦੋਂ ਦੀ ਇਹ ਗੱਲਬਾਤ, ਇਹ ਜਦੋਂ ਉੱਨੀ ਸੌ ਵੀਹ ਦੇ ਵਿੱਚ ਇਹ ਐਕਟ ਬਣਿਆ ਤੇ ਉੱਨੀ ਸੌ ਪੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਚ ਆਈ ਹੈ। ਹੁਣ ਵੀ ਬੇਨਤੀ ਕਰਦੇ ਆ ਸਾਰੇ ਆਪਾਂ ਜਿਹੜਾ ਘੱਟੋ ਘੱਟ ਜਥੇਦਾਰਾਂ ਦਾ ਜਿਹੜਾ, ਜਦੋਂ ਸਾਰੇ ਤਖਤਾਂ ਦੇ ਜਥੇਦਾਰ ਨਿਹੰਗ ਸਿੰਘ ਫੌਜਾਂ ਹੁੰਦੀਆਂ ਸੀ ਤੇ ਉਦੋਂ ਕੋਈ ਵੀ ਇਹੋ ਜਿਹੀ ਗੱਲ ਕਦੇ ਸਾਹਮਣੇ ਨਹੀਂ ਸੀ ਆਈ, ਕੋਈ ਬੇਅਦਬੀ ਵਾਲੀ ਕੋਈ ਵੀ। ਤੇ ਹੁਣ ਜੇ ਗੱਲਬਾਤ ਇਹੋ ਜਿਹੀ ਹੁੰਦੀ ਹੈ ਤੇ ਉਹ ਆਪਣੇ ਨਹੀਂ, ਉਹ ਸਾਰਾ ਸਰਬੱਤ ਖਾਲਸੇ ਦੇ ਰਾਹੀਂ ਜਿਹੜਾ ਕੋਈ ਆਪਣੇ ਇਹ ਆਪਣੇ ਜਿਹੜੇ ਕਾਨੂੰਨ ਨੇ ਜਾਂ ਕੋਈ ਵਿਧੀ ਵਿਧਾਨ ਉਹ ਆਪ ਹੀ ਬਣਾਉਣ ਵਾਲੇ ਹੁੰਦੇ ਆ ਆਪਾਂ, ਤੇ ਉਹ ਬਦਲੇ ਵੀ ਜਾਂਦੇ ਨੇ। ਮਾਨ ਮਰਿਆਦਾ ਜਿਹੜੀ ਹੈ ਅਕਾਲ ਤਖਤ ਸਾਹਿਬ ਦੀ ਉਹ ਕਾਇਮ ਰਹਿਣੀ ਚਾਹੀਦੀ ਹੈ,
ਕੀ ਹੁਣ ਜਥੇਦਾਰਾਂ ਦੀ ਨਿਯੁਕਤੀ ਸਰਬੱਤ ਖਾਲਸਾ ਰਾਹੀਂ ਹੋਣੀ ਚਾਹੀਦੀ ਹੈ?
ਹੋਣੀ ਬਿਲਕੁਲ ਹੋਣੀ ਚਾਹੀਦੀ ਹੈ ਸਰਬੱਤ ਖਾਲਸਾ ਰਾਹੀਂ।
ਚਾਹੀਦਾ ਇਸ ਟਾਈਮ ਜੋ
ਇਹ ਤਾਂ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਕਮ ਕਰ ਦੇਣ ਤੇ ਦੂਜੇ ਦਿਨ ਹੀ ਸਰਬੱਤ ਖਾਲਸਾ ਹੋ ਜਾਊਗਾ। ਉਹ ਤੇ ਇਹਨਾਂ ਨੇ ਇਹ ਤੇ ਆਪਣੀ ਹੁਣ ਜੁਰਤ ਵਰਤਣੀ ਚਾਹੀਦੀ ਹੈ, ਜਿਵੇਂ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ ਨੇ ਵਰਤੀ ਸੀ।
ਇੱਕ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਹੋ ਚੁੱਕੀ ਆ ਤੇ ਇੱਕ ਪੰਜ ਮੈਂਬਰੀ ਕਮੇਟੀ ਜੋ ਤਖਤ ਸਾਹਿਬ ਦਾ ਆਦੇਸ਼ ਸੀ, ਅੱਜ ਕਹਿ ਕੇ ਗਏ ਕਿ
ਉਹ ਤੇ ਆਪਾਂ ਉਹ ਸਾਡੀ ਗੱਲਬਾਤ ਨਹੀਂ, ਉਹ ਸਿਆਸੀ ਗੱਲਬਾਤ ਤੇ ਨਹੀਂ ਅਸੀਂ ਆਉਂਦੇ। ਉਹ ਸਿੰਘ ਸਾਹਿਬ ਨੇ ਆਪਣੇ ਜੋ ਕਰਨਾ ਆ, ਆਪਾਂ ਜੋ ਨੂੰ ਇਹਦੇ ਚ ਨਾਲ ਜਾਓ, ਅਸੀਂ ਤੇ ਬਸ ਉਹਨਾਂ ਨੂੰ ਸਮਰਪਿਤ ਹੈ ਅਸੀਂ ਸਾਰੇ।
ਜੋ ਬੋਲਣਾ ਹੀ ਬੋਲ। ਇੱਕ ਕੰਮ ਕਰੋ, ਇੱਕ ਕੰਮ ਕਰੋ।
ਨਹੀਂ, ਉਹਨਾਂ ਉਹ ਕਾਇਮ ਨੇ, ਉਹ ਆਪਣੇ ਉਹਨਾਂ ਦੇ ਨਾਲ ਇਹ ਹੈ, ਜੇ ਕੋਈ ਆਪਾਂ ਸਾਰੇ ਉਹਨਾਂ ਦੇ ਨਾਲ ਆ। ਇਹ ਜੋ ਵੀ ਮੈਂ ਗੱਲ ਕਰ ਰਿਹਾ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੇ ਫੈਸਲੇ ਲਏ, ਪੰਜ ਸਿੰਘ ਸਾਹਿਬਾਂ ਨੇ ਫੈਸਲੇ ਲਏ, ਉਹ ਸੰਗਤਾਂ ਦੀਆਂ ਭਾਵਨਾ ਦੇ ਅਨੁਸਾਰ ਲਏ। ਸੰਗਤਾਂ ਦੀ ਸੰਗਤਾਂ ਦੀ ਗੁਰੂ ਦੀਆਂ ਲਾਡਲੀਆਂ ਫੌਜਾਂ ਦੀ ਸਾਰਿਆਂ ਦੀ ਆਪਣੀ ਪੁਰਜੋਰ ਮੰਗ ਸੀ ਵੀ ਉਹ ਆਪਣੇ ਉਹਨਾਂ ਨੂੰ ਤਲਬ ਕਰੋ ਜੀ, ਤਲਬ। ਜੇ ਉਹਨਾਂ ਨੇ ਆ ਕੇ ਵਾਰ-ਵਾਰ ਕਿਹਾ ਸਾਨੂੰ ਇੱਥੇ ਬੁਲਾਓ ਜੀ, ਸਾਨੂੰ ਜੋ ਸਜ਼ਾ ਲਾਉਣੀ ਹੈ ਲਾਓ, ਉਹਨਾਂ ਨੇ ਆਪ ਹੀ ਕਿਹਾ ਨਾ। ਤੇ ਜੇ ਉਹਨਾਂ ਨੇ ਹੁਣ ਆ ਕੇ ਆਪੇ ਹੀ ਤਲਬ ਹੋ ਗਏ ਤੇ ਆ ਕੇ ਜੇ ਸਿੰਘ ਸਾਹਿਬਾਂ ਨੇ ਸੰਗਤਾਂ ਦੀਆਂ ਭਾਵਨਾਵਾਂ ਦੇ ਨਾਲ ਫੈਸਲੇ ਸੁਣਾ ਤੇ ਉਹਨਾਂ ਨੂੰ ਪ੍ਰਵਾਨ ਕਰਨੇ ਚਾਹੀਦੇ ਨੇ।
ਦੋ ਤਰੀਕ ਨੂੰ ਸਿੰਘ ਸਾਹਿਬ ਨੇ ਵੀ ਕਿਹਾ ਸੀ ਨਾ, ਅਕਾਲੀ ਦਲ ਵੀ ਤਗੜਾ ਹੋਣਾ ਚਾਹੀਦਾ।
ਤੇ ਆਪਾਂ ਸਾਰੇ ਹੀ ਕਹਿੰਦੇ ਆ ਤਗੜਾ ਹੋਣਾ ਚਾਹੀਦਾ। ਇੱਕ ਆਪਣੇ ਕੋਈ ਵੀ ਜੇ ਬੰਦਾ ਗਲ- ਇਨਸਾਨ ਇੱਕ ਕੋਈ ਗਲਤੀ ਕਰਦਾ, ਸਾਰੇ ਇਹ ਜਥੇਬੰਦੀ ਨਹੀਂ ਮਾੜੀ, ਅਕਾਲੀ ਦਲ ਨਹੀਂ ਮਾੜਾ, ਹਨਾ। ਸਾਰੇ ਆਪਣੇ ਜਦੋਂ ਆ ਕੇ ਸਿਰ ਝੁਕਾ ਕੇ ਆਪਾਂ ਇੱਥੇ ਨਮਸਕਾਰ ਕਰਕੇ ਮਾਫੀ ਮੰਗ ਲਈ, ਉਹ ਵਾਰ-ਵਾਰ ਬਦਲਣੀ ਨਹੀਂ ਚਾਹੀਦੀ ਉਹਦੇ ਤੇ ਵੀ ਮੈਂ ਹੁਣ ਆਪਣੇ ਮੈਂ ਉੱਤੇ ਉੱਥੇ ਕਹਿਤੀ ਜੀ ਇਹ ਗੱਲ ਅਕਾਲ ਤਖਤ ਸਾਹਿਬ ਤੇ ਮੈਂ ਉਦੋਂ ਕਹਿਤੀ। ਜੇ ਗੁਰੂ ਸਾਹਿਬ ਅੱਗੇ ਆਪਾਂ ਝੂਠ ਮਾਰ ਕੇ ਆ ਕੇ ਤੇ ਫਿਰ ਉਹਦਾ ਤਾਂ ਕੋਈ ਰੱਬ ਹੀ ਰਾਖਾ ਹੈ ਨਾ।
ਧੰਨਵਾਦ।